ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਦੇ ਪੇਪਰ A 5994 ਦਾ, ਜੋ ਪੰਜਾਬੀ ਦਾ ਪੇਪਰ ਜਿਹੜਾ 28 ਤਰੀਕ ਨੂੰ 28/7/2024 ਨੂੰ ਲਿਆ ਜਾਣਾ ਹੈ, ਉਸ ਦੇ ਬਾਰੇ ਵਿੱਚ ਆਪਾਂ ਗੱਲ ਕਰਾਂਗੇ। ਉਸ ਦੇ ਵਿੱਚ ਆਪਾਂ ਕਲਾਸਾਂ ਸ਼ੁਰੂ ਕੀਤੀਆਂ ਸੀ ਪੰਜਾਬੀ ਸਾਹਿਤ ਨਾਲ ਸੰਬੰਧਿਤ, ਆਪਾਂ ਪਹਿਲਾਂ ਕੁਝ ਵੀਡੀਓ ਅਪਲੋਡ ਕਰ ਚੁੱਕੇ ਹਾਂ। ਅੱਜ ਆਪਾਂ ਗੱਲ ਕਰਾਂਗੇ ਪ੍ਰੋਫੈਸਰ ਪੂਰਨ ਸਿੰਘ ਦੇ ਸੰਬੰਧ ਵਿੱਚ। ਜੇਕਰ ਤੁਸੀਂ ਉਹ ਪਹਿਲਾਂ ਵਾਲੀਆਂ ਕਲਾਸਾਂ ਨਹੀਂ ਵੇਖੀਆਂ ਤਾਂ ਇਸ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਪੰਜਾਬੀ ਪੇਪਰ A ਤੇ ਜਾ ਕੇ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ। ਤਾਂ ਅੱਜ ਆਪਾਂ ਇਸ ਪ੍ਰੋਫੈਸਰ ਪੂਰਨ ਸਿੰਘ ਦੇ ਪੂਰਾ ਟੌਪਿਕ ਇੱਕੋ ਕਲਾਸ ਦੇ ਵਿੱਚ ਕਰਾਂਗੇ। ਇਸ ਤੋਂ ਬਾਅਦ ਤੁਹਾਨੂੰ ਕੋਈ ਵੀ ਕੁਐਸਚਨ ਨਹੀਂ ਆਵੇਗਾ। ਜੇਕਰ ਤੁਸੀਂ ਇਹ ਵੀਡੀਓ ਨੂੰ ਵੇਖ ਲੈਂਦੇ ਹੋ ਤਾਂ ਪ੍ਰੋਫੈਸਰ ਪੂਰਨ ਦੇ ਸੰਬੰਧ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਵੇਗੀ ਤੇ ਇਸ ਤੋਂ ਇਲਾਵਾ ਕੋਈ ਵੀ ਜਿਹੜਾ ਪੇਪਰ ਇਸ ਦੇ ਵਿੱਚ ਪ੍ਰੋਫੈਸਰ ਪੂਰਨ ਦੇ ਸੰਬੰਧਿਤ ਬਾਹਰ ਕੁਐਸਚਨ ਨਹੀਂ ਆਵੇਗਾ। ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਇਸ ਤੋਂ ਇਲਾਵਾ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਗੱਲ ਕਰਦੇ ਹਾਂ ਆਪਾਂ ਅੱਜ ਪ੍ਰੋਫੈਸਰ ਪੂਰਨ ਸਿੰਘ ਦੀ ਜੀਵਨੀ ਅਤੇ ਉਸ ਦੀਆਂ ਰਚਨਾਵਾਂ ਨਾਲ ਸੰਬੰਧਿਤ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਸ ਦੇ ਜੀਵਨ ਕਾਲ ਦੀ। ਪ੍ਰੋਫੈਸਰ ਪੂਰਨ ਸਿੰਘ ਦਾ ਜਿਹੜਾ ਜਨਮ ਹੈ 17 ਫਰਵਰੀ 1881 ਈਸਵੀ ਨੂੰ ਪਿੰਡ ਸਲਹੱਡ, ਜ਼ਿਲ੍ਹਾ ਐਬਟਾਬਾਦ, ਪਾਕਿਸਤਾਨ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਨਾਂ ਕਰਤਾਰ ਸਿੰਘ ਤੇ ਮਾਤਾ ਦਾ ਨਾਂ ਪਰਮਾ ਦੇਵੀ ਸੀ ਤੇ ਆਪ ਜੀ ਦੇ ਜਿਹੜੇ ਵਿਆਹ ਹੈ ਮਾਇਆ ਦੇਵੀ ਨਾਲ 5 ਮਾਰਚ 1904 ਈਸਵੀ ਨੂੰ ਹੋਇਆ ਤੇ ਆਪ ਜੀ ਦੀ ਜਿਹੜੀ ਮੌਤ ਹੈ 31 ਮਾਰਚ 1931 ਈਸਵੀ ਨੂੰ ਹੋਈ। ਤਾਂ ਇਹ ਸਾਰੀਆਂ ਡੇਟਾਂ ਜਿਹੜੀਆਂ ਨੇ ਆਪਾਂ ਯਾਦ ਰੱਖਣੀਆਂ ਨੇ ਵੀ ਕਦੋਂ ਉਸ ਦਾ ਜਨਮ ਹੋਇਆ 1881 ਈਸਵੀ 'ਚ ਤੇ ਉਸ ਦੀ ਮੌਤ 1931, ਕਿਸੇ ਕਿਤਾਬਾਂ 'ਚ 1932 ਵੀ ਦਿੱਤਾ ਹੋਇਆ, ਪਰ ਪੰਜਾਬ ਬੋਰਡ ਦੀ ਕਿਤਾਬ ਵਿੱਚ 1931 ਦਿੱਤਾ ਹੋਇਆ। ਤਾਂ ਪਿੰਡ ਦਾ ਨਾਂ ਸਲਹੱਡ, ਜ਼ਿਲ੍ਹਾ ਐਬਟਾਬਾਦ, ਪਿਤਾ ਦਾ ਨਾਂ ਕਰਤਾਰ ਸਿੰਘ, ਮਾਤਾ ਦਾ ਨਾਂ ਪਰਮਾ ਦੇਵੀ ਤੇ ਪਤਨੀ ਦਾ ਨਾਂ ਮਾਇਆ ਦੇਵੀ। ਇਹ ਗੱਲਾਂ ਸਾਰੀਆਂ ਯਾਦ ਰੱਖਣੀਆਂ ਨੇ। ਇਸ ਤੋਂ ਇਲਾਵਾ ਸਿੱਖਿਆ ਦੀ ਗੱਲ ਕਰੀਏ ਤਾਂ ਆਪ ਨੇ ਹਾਈ ਸਕੂਲ ਤੱਕ ਦੀ ਜਿਹੜੀ ਸਿੱਖਿਆ ਹੈ ਰਾਵਲਪਿੰਡੀ ਤੋਂ ਪਾਸ ਕੀਤੀ, 1897 ਈਸਵੀ 'ਚ ਪਾਸ ਕੀਤੀ। ਤਾਂ ਇਸ ਤੋਂ ਬਾਅਦ ਇੰਟਰ ਪਾਸ ਕੀਤੇ ਆਪ ਨੇ DAV college Lahore ਤੋਂ 1899 ਈਸਵੀ ਵਿੱਚ। ਇਸ ਤੋਂ ਬਾਅਦ ਆਪ ਜੀ ਨੇ ਕਾਲਜ ਵਿੱਚ ਐਡਮਿਸ਼ਨ BA ਵਿੱਚ ਲਈ ਸੀ, ਪਰ ਆਪ ਜੀ ਦੀ ਜਿਹੜੀ ਹੈ ਸਕਾਲਰਸ਼ਿਪ ਲੱਗ ਗਈ ਸੀ, ਜਿਸ ਕਾਰਨ ਆਪ ਜਾਪਾਨ ਵਿੱਚ ਟੋਕੀਓ ਯੂਨੀਵਰਸਿਟੀ ਵਿੱਚ ਜਾ ਕੇ ਇਸ ਤੋਂ ਬਾਅਦ ਉੱਚ ਸਿੱਖਿਆ ਜਿਹੜੀ ਹੈ ਉੱਥੋਂ ਆਪ ਜੀ ਨੇ ਹਾਸਲ ਕੀਤੀ ਤੇ ਉਸ 'ਤੇ ਹੀ ਰਹਿੰਦਿਆਂ ਉਸ 'ਤੇ ਪ੍ਰਭਾਵ ਹੇਠ ਹੀ ਆਪ ਜੀ ਨੇ ਕਵਿਤਾ ਲਿਖਣੀ ਆਰੰਭ ਕੀਤੀ।
ਤਾਂ ਇਸ ਕਵਿਤਾ ਦੀ ਗੱਲ ਕਰੀਏ ਤਾਂ ਕਵਿਤਾ ਵਿੱਚ ਜਿਹੜੀ ਇਸ ਦੀ ਪ੍ਰਵਿਰਤੀ ਕਿਸ ਤਰ੍ਹਾਂ ਦੀ ਸੀ, ਕਿਸ ਤਰ੍ਹਾਂ ਦੇ ਕਵੀ ਸੀ, ਤੇ ਆਪ ਜੀ ਨੂੰ ਰੋਮਾਂਸਵਾਦੀ ਜਾਂ ਨਵ ਰਸਵਾਦੀ ਕਵੀ ਮੰਨਿਆ ਜਾਂਦਾ ਹੈ। ਜੇ ਪੀੜ੍ਹੀ ਦੀ ਗੱਲ ਕਰੀਏ ਤਾਂ ਆਪ ਜੀ ਨੂੰ ਪਹਿਲੀ ਪੀੜ੍ਹੀ ਦੇ ਕਵੀ ਮੰਨਿਆ ਜਾਂਦਾ ਹੈ। ਤੇ ਆਪ ਜੀ ਦਾ ਸਭ ਤੋਂ ਵੱਡਾ ਯੋਗਦਾਨ ਜਿਹੜਾ ਖੁੱਲ੍ਹੀ ਕਵਿਤਾ ਲਿਖਣ ਦਾ ਯੋਗਦਾਨ ਹੈ। ਆਪ ਜੀ ਨੇ ਖੁੱਲ੍ਹੀ ਕਵਿਤਾ ਲਿਖਣ ਦਾ ਜਿਹੜਾ ਮੁੱਢ ਬੰਨ੍ਹਿਆ। ਪ੍ਰੋਫੈਸਰ ਪੂਰਨ ਸਿੰਘ ਨੇ ਖੁੱਲ੍ਹੀ ਕਵਿਤਾ, ਪੰਜਾਬੀ 'ਚ ਖੁੱਲ੍ਹੀ ਕਵਿਤਾ ਦਾ ਮੋਢੀ, ਖੁੱਲ੍ਹੀ ਕਵਿਤਾ ਦਾ ਪਿਤਾਮਾ ਮੰਨਿਆ ਜਾਂਦਾ ਹੈ। ਆਪ ਜੀ ਜਿਹੜੀ ਇਹ ਖੁੱਲ੍ਹੇ ਸੁਭਾਅ ਦੇ ਸਨ, ਤਾਂ ਖੁੱਲ੍ਹ ਦਿਲੇ ਵਾਲੇ ਸਨ ਤੇ ਆਪ ਖੁੱਲ੍ਹੀ ਕਵਿਤਾ ਲਿਖਣ ਦਾ ਜਿਹੜਾ ਆਰੰਭ ਕੀਤਾ ਸੀ। ਤਾਂ ਆਪ ਛੰਦ ਮੁਕਤ ਕਵਿਤਾ, ਜਿਸ ਨੂੰ ਖੁੱਲ੍ਹੀ ਕਵਿਤਾ ਕਹਿੰਦੇ ਹਨ, ਤੇ ਛੰਦ ਵਿੱਚ ਲਿਖਣ ਦੀ ਜਿਹੜੀ ਕਵਿਤਾ ਨੂੰ ਆਪ ਨਵਾਬੀ ਜੁੱਤੀ ਮੰਨਦੇ ਸਨ। ਤੇ ਕਵਿਤਾ ਨੂੰ ਜਿਹੜੀ ਇਹ ਕਵਿਤਾ ਦੇ ਜਿਹੜੇ ਬੋਲ ਸੀਗੇ ਉਹ ਆਤਮਾ ਦੇ ਬੋਲ ਮੰਨਦੇ ਸਨ। ਆਪ ਜੀ ਮੰਨਦੇ ਸਨ ਕਿ ਜੋ ਕਵੀ ਦੇ ਜੋ ਬੋਲ ਨਿਕਲਦੇ ਨੇ, ਜੋ ਕਵਿਤਾ ਲਿਖਦਾ, ਉਸ ਦੀ ਆਤਮਾ ਦੇ ਅੰਦਰੋਂ ਜੋ ਆਵਾਜ਼ ਆਉਂਦੀ ਹੈ ਉਸ ਨੂੰ ਵੀ ਉਹ ਲਿਖਦਾ ਹੈ। ਇਸ ਲਈ ਜਿਹੜੇ ਆਪ ਜੀ ਦੇ ਕਵੀ ਦੇ ਜਿਹੜੇ ਬੋਲ ਸਨ, ਕਵੀ ਦੀ ਜਿਹੜੀ ਕਵਿਤਾ ਨੂੰ ਉਹ ਆਪ ਜੀ ਆਤਮਾ ਦੀ ਜਿਹੜੇ ਬੋਲ ਮੰਨਦੇ ਸਨ। ਇਸ ਲਈ ਜੇ ਰੋਮਾਂਸਵਾਦੀ ਕਵੀ ਸਨ, ਪਹਿਲੀ ਪੀੜ੍ਹੀ ਦੇ ਕਵੀ ਸਨ, ਇਹ ਕੁਐਸਚਨ ਪੁੱਛਿਆ ਜਾਂਦਾ ਹੈ ਵੀ ਕਿਸੇ ਵੀ ਕਵੀ ਬਾਰੇ ਜਾਂ ਕਿਸੇ ਵੀ ਬਾਰੇ ਪੁੱਛਿਆ ਜਾਂਦਾ ਹੈ ਤਾਂ ਪ੍ਰੋਫੈਸਰ ਪੂਰਨ ਸਿੰਘ ਬਾਰੇ ਪੁੱਛਿਆ ਜਾਵੇ ਕਿਹੜੀ ਪੀੜ੍ਹੀ ਦੇ ਕਵੀ ਸਨ, ਤਾਂ ਪਹਿਲੀ ਪੀੜ੍ਹੀ ਦੇ ਕਵੀ ਨੇ ਤੇ ਖੁੱਲ੍ਹੀ ਕਵਿਤਾ ਦੇ ਮੋਢੀ ਸਨ, ਛੰਦ ਮੁਕਤ ਕਵਿਤਾ ਲਿਖੇ ਸੀ, ਰੋਮਾਂਸਵਾਦੀ ਜਿਹੜੇ ਕਵੀ ਸਨ। ਤੇ ਠੀਕ ਹੈ, ਆਪ ਜਿਹੜੇ ਕਵਿਤਾ ਨੂੰ ਜਿਹੜੀ ਹੈ ਆਤਮਾ ਦੇ ਬੋਲ ਮੰਨਦੇ ਸਨ। ਇਸ ਤੋਂ ਇਲਾਵਾ ਹੋਰ ਆਪ ਦੀਆਂ ਖਾਸ ਗੱਲਾਂ, ਆਪ ਜੀ ਨੂੰ ਪੰਜਾਬ ਦਾ ਛੇਵਾਂ ਦਰਿਆ ਮੰਨਿਆ ਜਾਂਦਾ ਹੈ। ਆਪ ਜੀ ਸੁੰਦਰਤਾ ਦੇ ਕਵੀ ਮੰਨੇ ਜਾਂਦੇ ਨੇ, ਆਪ ਜੀ ਰੋਮਾਂਸਵਾਦੀ ਕਵੀ ਮੰਨੇ ਜਾਂਦੇ ਨੇ, ਦੇਸ਼ ਪਿਆਰ ਦੇ ਕਵੀ ਸੀ, ਕਿਉਂਕਿ ਆਪ ਜੀ ਨੇ ਦੇਸ਼ ਦੇ ਵਿੱਚ ਬਾਰੇ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ, ਪੰਜਾਬ ਦੇ ਬਾਰੇ ਕਵਿਤਾਵਾਂ ਲਿਖੀਆਂ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਜੰਗਲ, ਬੇਲੇ, ਦਰਿਆ, ਸਭ ਕੁਛ ਆਪ ਜੀ ਨੇ ਬੜੀ ਡਿਟੇਲ ਵਿੱਚ ਲਿਖੇ। ਆਪ ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਦੇ ਮਦਈ ਸਨ। ਇਸ ਤੋਂ ਇਲਾਵਾ ਆਪ ਜੀ ਦੇਸ਼ ਪਿਆਰ ਦੇ ਕਵੀ ਮੰਨੇ ਜਾਂਦੇ ਨੇ, ਕੌਮੀ ਕਵੀ ਮੰਨੇ ਜਾਂਦੇ ਨੇ, ਕੁਦਰਤ ਦੇ ਕਵੀ ਵੀ ਮੰਨੇ ਜਾਂਦੇ ਨੇ ਆਪ ਜੀ। ਇਹ ਸਾਰੀਆਂ ਚੀਜ਼ਾਂ ਯਾਦ ਰੱਖਣੀਆਂ ਨੇ। ਛੰਦ ਮੁਕਤ ਕਵਿਤਾ ਨੂੰ ਆਪ ਜੀ ਨੇ ਸੈਲਾਨੀ ਛੰਦ ਦਾ ਨਾਂ ਦਿੱਤਾ। ਤਾਂ ਸੈਲਾਨੀ ਛੰਦ ਦਾ ਨਾਂ ਕਿਸ ਨੇ ਦਿੱਤਾ ਸੀ? ਇਹ ਵੀ ਪ੍ਰੋਫੈਸਰ ਪੂਰਨ ਸਿੰਘ ਨੇ ਛੰਦ ਮੁਕਤ ਕਵਿਤਾ ਨੂੰ ਸੈਲਾਨੀ ਛੰਦ ਦਾ ਨਾਂ ਦਿੱਤਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪ੍ਰੋਫੈਸਰ ਪੂਰਨ ਸਿੰਘ ਦੇ ਬਾਰੇ ਵਿੱਚ ਆਪਾਂ ਯਾਦ ਰੱਖਣੀਆਂ ਨੇ। ਖੁੱਲ੍ਹੀ ਕਵਿਤਾ ਦਾ ਆਗਾਜ਼ ਜਿਹੜਾ ਸੀ ਆਪ ਨੇ ਵਾਲਟ ਵਿਟਮੈਨ ਦੀ ਜਿਹੜੀ ਉਹਦੇ ਤੋਂ ਪ੍ਰਭਾਵ ਹੇਠ ਆ ਕੇ ਹੀ ਆਪ ਜੀ ਨੇ ਕਵਿਤਾ ਲਿਖਣੀ ਸ਼ੁਰੂ ਕੀਤੀ ਸੀ। ਉਸ ਦੀ ਪੁਸਤਕ ਦਾ ਨਾਂ ਸੀ ਘਾਹ ਅਤੇ ਪੱਤੀਆਂ ਤੋਂ ਪ੍ਰਭਾਵਿਤ ਹੋ ਕੇ ਆਪ ਜੀ ਨੇ ਖੁੱਲ੍ਹੀ ਕਵਿਤਾ ਲਿਖਣ ਦਾ ਆਰੰਭ ਕੀਤਾ। ਖੁੱਲ੍ਹੀ ਕਵਿਤਾ ਦੀ ਆਪ ਦੀ ਜਿਹੜੀ ਪਹਿਲੀ ਕਵਿਤਾ ਹੈ, ਪਹਿਲਾ ਜਿਹੜੀ ਪੁਸਤਕ ਹੈ ਖੁੱਲ੍ਹੇ ਮੈਦਾਨ। ਖੁੱਲ੍ਹੀ ਕਵਿਤਾ ਦੀ ਪਹਿਲੀ ਜਿਹੜੇ ਪੁਸਤਕ ਹੈ ਖੁੱਲ੍ਹੇ ਮੈਦਾਨ, ਉਸ ਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਕਵਿਤਾ, ਆਪ ਦੀ ਪਹਿਲੀ ਕਵਿਤਾ ਜਿਹੜੀ ਖੁੱਲ੍ਹੀ ਕਵਿਤਾ ਪੂਰਨਨਾਥ ਜੋਗੀ, ਤੇ ਪੂਰਨਨਾਥ ਜੋਗੀ ਕਵਿਤਾ ਨੂੰ ਆਪ ਜੀ ਦੀ ਸ਼ਾਹਕਾਰ ਰਚਨਾ ਵੀ ਮੰਨਿਆ ਜਾਂਦਾ ਹੈ। ਇਹ ਵੀ ਸਾਰੀਆਂ ਗੱਲਾਂ ਯਾਦ ਰੱਖਣੀਆਂ ਨੇ। ਤਾਂ ਇਸ ਤੋਂ ਅੱਗੇ ਆਪਾਂ ਗੱਲ ਕਰਨੇ ਆ ਪੰਜਾਬੀ ਵਿੱਚ ਆਪ ਦੀਆਂ ਰਚਨਾਵਾਂ ਦੇ ਬਾਰੇ ਵਿੱਚ। ਕਾਵਿ ਸੰਗ੍ਰਹਿ ਦੀ ਗੱਲ ਕਰੀਏ ਤਾਂ ਆਪ ਦੇ ਤਿੰਨ ਕਾਵਿ ਸੰਗ੍ਰਹਿ ਮਿਲਦੇ ਹਨ: ਖੁੱਲ੍ਹੇ ਮੈਦਾਨ, ਖੁੱਲ੍ਹੇ ਕੁੰਡ ਤੇ ਖੁੱਲ੍ਹੇ ਅਸਮਾਨ। ਖੁੱਲ੍ਹੇ ਮੈਦਾਨ 1922 ਈਸਵੀ ਵਿੱਚ ਛਪਿਆ, ਜਿਸ ਦੇ ਪੰਜ ਭਾਗ ਨੇ। ਖੁੱਲ੍ਹੇ ਕੁੰਡ 1923 ਈਸਵੀ ਵਿੱਚ ਛਪਿਆ ਤੇ ਖੁੱਲ੍ਹੇ ਅਸਮਾਨੀ ਰੰਗ 1965 ਈਸਵੀ ਵਿੱਚ ਆਪ ਜੀ ਦੀ ਮੌਤ ਤੋਂ ਬਾਅਦ MS Randhawa ਦੁਆਰਾ ਛਾਪਿਆ ਗਿਆ ਸੀ, MS Randhawa, Minder Singh Randhawa ਦੁਆਰਾ। ਤੇ ਆਪ ਜੀ ਨੇ ਇੱਕ ਨਿਬੰਧ ਲਿਖਿਆ, ਨਿਬੰਧ ਦੇ ਵਿੱਚ ਸੀਗੇ ਖੁੱਲ੍ਹੇ ਲੇਖ। ਨਿਬੰਧ ਦਾ ਨਾਂ ਸੀ ਖੁੱਲ੍ਹੇ ਲੇਖ। ਖੁੱਲ੍ਹੇ ਲੇਖ 1929 ਈਸਵੀ ਵਿੱਚ ਛਪਿਆ ਤੇ ਜਿਸ ਦੇ ਵਿੱਚ 11 ਲੇਖ ਦਰਜ ਹਨ। ਅੱਗੇ ਗੱਲ ਕਰੀਏ ਨਾਵਲ ਤੇ ਪ੍ਰਕਿਸ਼ਨਾ ਜਿਹੜਾ ਆਪਦਾ ਤੇ ਭਗੀਰਥੀ ਜਿਹੜਾ ਆਪਦੇ ਦੋ ਨਾਵਲ ਨੇ। ਤਾਂ ਇਸ ਤੋਂ ਬਾਅਦ ਆਪ ਨੇ ਸਵੈ ਜੀਵਨੀ ਲਿਖੀ, ਸਵੈ ਜੀਵਨੀ ਆਪਣੀ ਜੀਵਨੀ ਲਿਖੀ, ਜਿਸ ਦਾ ਉਹਨੇ ਨਾਂ ਰੱਖਿਆ On the Path of Life। ਆਪ ਜੀ ਦੀ ਜੀਵਨੀ ਦਾ ਨਾਂ ਹੈ On the Path of Life। ਤਾਂ ਜਿਸ ਦਾ ਅਨੁਵਾਦ ਹੈ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਜ਼ਿੰਦਗੀ ਦੇ ਰਾਹਾਂ ਹੇਠ ਦੇ ਨਾਂ ਹੇਠ ਦਰਜ ਜਿਹੜਾ ਹੈ, ਜ਼ਿੰਦਗੀ ਦੇ ਰਾਹਾਂ ਤੇ ਉਹਦਾ ਨਾਂ ਰੱਖ ਕੇ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਉਸ ਦਾ ਅਨੁਵਾਦ ਕੀਤਾ। ਆਪ ਜੀ ਦੀ ਜੀਵਨੀ ਦਾ ਨਾਂ ਹੈ On the Path of Life, ਤੇ ਜਿਸ ਨੂੰ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਜ਼ਿੰਦਗੀ ਦੇ ਰਾਹਾਂ ਹੇਠ, ਜ਼ਿੰਦਗੀ ਦੇ ਰਾਹਾਂ ਤੇ ਅਨੁਵਾਦ ਕੀਤਾ ਸੀ। ਜੀਵਨੀ ਜਿਹੜੀ ਆਪ ਜੀ ਨੇ ਲਿਖੀ ਰਾਜ ਹੰਸ ਕਿਰਪਾਲ ਸਿੰਘ ਦੀ। ਇਸ ਤੋਂ ਇਲਾਵਾ ਆਪ ਜੀ ਨੇ ਕਈ ਅੰਗਰੇਜ਼ੀ ਵਿੱਚ ਬਹੁਤ ਸਾਰੀਆਂ ਸਾਹਿਤ ਲਿਖਿਆ, ਉਸ ਦੇ ਬਾਰੇ ਵਿੱਚ ਆਪਾਂ ਨੂੰ ਇਸ 'ਤੇ ਜ਼ਿਆਦਾ ਪੜ੍ਹਨ ਦੀ ਡਿਟੇਲ ਵਿੱਚ ਲੋੜ ਨਹੀਂ, ਕਿਉਂਕਿ 10ਵੀਂ ਲੈਵਲ ਤੱਕ ਦਾ ਇੱਕ ਪੇਪਰ ਤੁਹਾਡੇ ਵਿੱਚ ਆਉਣਾ ਹੈ, ਇਸ ਲਈ 10ਵੀਂ ਲੈਵਲ ਤੱਕ ਹੀ ਆਪਾਂ ਕਰਾਂਗੇ। ਤਾਂ ਨੌਵੀਂ 'ਚ ਦੀਆਂ ਕਲਾਸਾਂ ਦੀ ਗੱਲ ਕਰੀਏ, ਕਿਉਂਕਿ ਜ਼ਿਆਦਾ ਆਪਾਂ ਨੂੰ ਡਿਟੇਲ ਵਿੱਚ ਜਾਣ ਦੀ ਲੋੜ ਨਹੀਂ। ਜੇਕਰ ਮਾਸਟਰ ਕੈਡਰ ਦਾ ਆਪਾਂ ਕਰਨਾ ਹੈ ਤਾਂ ਉਹਦੇ ਵਿੱਚ ਆਪਾਂ ਪੂਰਾ ਡਿਟੇਲ ਵਿੱਚ ਕਰਾਂਗੇ, ਪਰ ਇਹਦੇ ਵਿੱਚ ਆਪਾਂ ਨੂੰ ਜਿਹੜਾ ਪੰਜਾਬੀ ਦਾ ਪੇਪਰ 5994 ਦਾ, ਇਹਦੇ ਵਿੱਚ 10ਵੀਂ ਲੈਵਲ ਤੱਕ ਹੀ ਆਉਣਾ, ਇਸ ਤੋਂ ਬਾਹਰ ਨਹੀਂ ਕੁਛ ਵੀ ਆਵੇਗਾ। ਤਾਂ ਜੇ ਨੌਵੀਂ ਦੇ ਕਲਾਸ ਦੇ ਵਿੱਚ ਜਿਹੜੀਆਂ ਕਵਿਤਾਵਾਂ ਨੇ ਉਹ ਪੁੱਛੀਆਂ ਜਾ ਸਕਦੀਆਂ ਨੇ, ਤੇ ਨੌਵੀਂ ਕਲਾਸ ਦੇ ਵਿੱਚ ਆਪ ਜੀ ਦੀਆਂ ਤਿੰਨ ਕਵਿਤਾਵਾਂ ਨੇ: ਜਵਾਨ ਪੰਜਾਬ ਦੇ, ਪੰਜਾਬ ਦੇ ਮਜ਼ਦੂਰ ਤੇ ਤੀਸਰੀ ਕਵਿਤਾ ਦਾ ਨਾਂ ਹੈਗਾ ਖੂਹ ਉੱਤੇ। ਇਹ ਤਿੰਨੇ ਕਵਿਤਾਵਾਂ ਜਿਹੜੀਆਂ ਨੇ ਪੰਜਾਬ ਨਾਲ ਸੰਬੰਧਿਤ ਨੇ ਤੇ ਇਹ ਇੰਪੋਰਟੈਂਟ ਨੇ, ਇਹਦੇ ਵਿੱਚੋਂ ਕੋਈ ਵੀ ਕਵਿਤਾ ਪੁੱਛੀ ਜਾ ਸਕਦੀ ਹੈ। ਤਾਂ ਇਸ ਲਈ ਇਹ ਨੌਵੀਂ ਕਲਾਸ ਦੇ ਵਿੱਚ ਆਪ ਜੀ ਦੀਆਂ ਕਵਿਤਾਵਾਂ ਸਨ। ਇੰਨਾ ਕੁਛ ਆਪਾਂ ਇਸ ਦੀ ਪ੍ਰੋਫੈਸਰ ਪੂਰਨ ਸਿੰਘ ਦੀ ਜੀਵਨੀ ਬਾਰੇ ਯਾਦ ਕਰਨਾ ਹੈ। ਇਸ ਤੋਂ ਬਾਅਦ ਪੇਪਰ ਵਿੱਚ ਨਹੀਂ ਕੁਝ ਵੀ ਆਏਗਾ। ਤੁਹਾਡੇ ਲੈਵਲ ਦੇ ਵਿੱਚ ਜਿਹੜਾ 5994 ਦਾ ਪੰਜਾਬੀ ਏ ਦਾ ਪੇਪਰ ਆਉਣਾ ਹੈ ਸਾਹਿਤ ਦੇ ਵਿੱਚ, ਇਸ ਤੋਂ ਜ਼ਿਆਦਾ ਨਹੀਂ ਪੁੱਛਿਆ ਜਾਵੇਗਾ। ਜੇ ਕੁਝ ਵੀ ਪੁੱਛਿਆ ਜਾਵੇਗਾ ਤਾਂ ਇਹਨਾਂ ਦੇ ਵਿੱਚੋਂ ਹੀ ਪੁੱਛਿਆ ਜਾਵੇਗਾ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। Thank you.